ਹੈਲੋ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ, ਕੀ ਹਾਲ ਚਾਲ ਹੈ? ਠੀਕ ਹੋ ਸਾਰੇ? ਤੇ ਅੱਜ ਮੈਂ ਤੁਹਾਡੇ ਨਾਲ ਕਰਦੀ ਹਾਂ ਆਪਣੀ ਮਾਰਨਿੰਗ ਰੂਟੀਨ ਸ਼ੇਅਰ। ਤੇ ਮੈਂ ਸਭ ਤੋਂ ਪਹਿਲੇ ਸੁਖਮਨੀ ਨੂੰ ਸਕੂਲ ਛੱਡਣ ਗਈ ਤੇ ਰਸਤੇ ਵਿੱਚ ਉਹਨੂੰ ਮਿਲੀ ਬੁੱਢੀ ਮਾਈ ਤੇ ਉਹਨੇ ਉਹਨੂੰ ਬਿਲੋ ਕੀਤਾ ਤੇ ਮੈਂ ਇਹਨੂੰ ਕਿਹਾ, ਅਸੀਂ ਇਹਨੂੰ ਬੁੱਢੀ ਮਾਈ ਕਹਿੰਦੇ ਸੀ ਛੋਟੇ ਹੁੰਦੇ। ਤੇ ਫਿਰ ਰਸਤੇ ਦੇ ਵਿੱਚ ਜਾਂਦੇ ਜਾਂਦੇ ਮੈਂ ਸੋਚਿਆ ਕਿ ਤੁਹਾਨੂੰ ਇੱਕ ਟਨਲ ਦਿਖਾਉਂਦੀ ਹਾਂ ਜਿਹੜੀ ਸੁਖਮਨੀ ਦੇ ਬਿਲਕੁਲ ਸਕੂਲ ਦੇ ਨੇੜੇ ਹੈ। ਤੇ ਅਗਰ ਅਸੀਂ ਉਸ ਟਨਲ ਨੂੰ ਕ੍ਰਾਸ ਕਰਦੇ ਹਾਂ ਤੇ ਸਾਨੂੰ 15 ਮਿੰਟ ਬਚ ਜਾਂਦੇ ਨੇ ਸੁਖਮਨੀ ਦੇ। ਤੇ ਇਹ ਟਨਲ ਬਹੁਤ ਪੁਰਾਣਾ ਹੈ। ਤੇ ਲੋ ਤੁਹਾਨੂੰ ਇਸ ਟਨਲ ਦੇ ਵਿੱਚੋਂ ਲੈ ਕੇ ਚੱਲਦੇ ਹਾਂ। ਤੁਹਾਨੂੰ ਮੈਂ ਜਿੱਦਾਂ ਦੱਸਿਆ ਕਿ ਇਸ ਟਨਲ ਦੇ ਵਿੱਚੋਂ ਉਧਰੋਂ ਵੀ ਲੋਕ ਆਉਂਦੇ ਨੇ ਤੇ ਅਸੀਂ ਇਧਰਲੀ ਸਾਈਡ ਵੀ ਉਧਰ ਜਾਂਦੇ ਹਾਂ, ਕਿਉਂਕਿ ਉਹਦੇ ਨਾਲ ਕਾਫੀ ਡਿਸਟੈਂਸ ਸਾਰਿਆਂ ਦਾ ਕਵਰ ਹੋ ਜਾਂਦਾ। ਤੇ ਇਹ ਟਨਲ ਬਹੁਤ ਜ਼ਿਆਦਾ ਪੁਰਾਣਾ ਹੈ, ਮੈਂ ਤੁਹਾਨੂੰ ਪਹਿਲੇ ਵੀ ਦੱਸਿਆ। ਇਸ ਟਨਲ ਦੀ ਖਾਸੀਅਤ ਇਹ ਹੈ ਕਿ ਡਿਸਟੈਂਸ ਕਵਰ ਹੋ ਜਾਂਦਾ ਸਾਰਿਆਂ ਦਾ। ਤੇ ਹੁਣ ਸੁਖਮਨੀ ਦਾ ਇਹ ਟਨਲ ਕ੍ਰਾਸ ਕਰਦੇ ਸਕੂਲ ਬਹੁਤ ਹੀ ਨੇੜੇ ਹੁੰਦਾ। ਤੇ ਇਹ ਲੁੱਕ ਗਈ ਸੀ ਤੇ ਮੈਨੂੰ ਕਰਦੀ ਸੀ ਲੁਕਣ ਮੀਟੀ 'ਚ ਬਾਊ। ਤੇ ਲੋ ਹੁਣ ਸੁਖਮਨੀ ਦਾ ਸਕੂਲ ਆ ਗਿਆ, ਹੁਣ ਆਪਾਂ ਇਹਨੂੰ ਕਰਦੇ ਹਾਂ ਬਾਏ ਬਾਏ। ਮੈਨੂੰ ਕੀਤੀ ਨੇ ਮਿੱਠੀ ਪਿਆਰੀ। ਤੇ ਹੁਣ ਚੱਲਦੇ ਹਾਂ ਅਸੀਂ ਆਪਣੇ Gym. ਤੇ ਚਲੋ ਹੁਣ ਆਪਣੀ ਕਰਦੇ ਹਾਂ ਅੱਜ ਦੀ ਰੂਟੀਨ ਦੀ ਸਭ ਤੋਂ ਪਹਿਲੇ ਐਕਸਰਸਾਈਜ਼। ਸੁਖਮਨੀ ਦੇ ਸਕੂਲ ਤੋਂ Gym ਦਾ ਡਿਸਟੈਂਸ ਬਹੁਤ ਨੇੜੇ ਆ, ਜਿਹਦੇ ਨਾਲ ਮੈਂ 5 ਮਿੰਟ ਦੇ ਅੰਦਰ Gym ਤੇ ਪਹੁੰਚ ਜਾਂਦੀ ਹਾਂ। ਤੇ ਇਹ ਬਹੁਤ ਜ਼ਿਆਦਾ ਮੈਨੂੰ ਬੈਨੀਫਿਟ ਦਿੰਦਾ, ਸਵੇਰੇ ਮਾਰਨਿੰਗ ਦੇ ਵਿੱਚ ਉਹਨੂੰ Drop ਕਰਕੇ ਤੇ ਫਿਰ ਮੈਂ ਆਪਣੀ Gym ਆ ਜਾਂਦੀ ਹਾਂ। ਹੁਣ ਮੈਂ ਲਿਆ ਆਪਣਾ ਹਾਈਡਰੇਸ਼ਨ ਵਾਟਰ। ਤੇ ਲੋ ਜੀ, ਹੁਣ ਆਪਾਂ ਲਗਾਉਂਦੇ ਆ ਏਅਰਪੋਡ, ਨਾਲ ਨਾਲ ਮਿਊਜ਼ਿਕ ਸੁਣਾਂਗੇ ਤੇ ਨਾਲ ਨਾਲ ਅਸੀਂ ਐਕਸਰਸਾਈਜ਼ ਕਰਾਂਗੇ। ਤੇ ਮੈਂ ਉੱਪਰ ਆਈ ਸੀ, ਸਟੂਡੀਓ 'ਚ ਕੋਈ ਨਹੀਂ ਸੀ, ਐਕਸਰਸਾਈਜ਼ ਦੀ ਮੈਂ ਲਗਾਣੀ ਸੀ ਅੱਜ ਕਲਾਸ ਤੇ ਮੈਨੂੰ ਭੁੱਲ ਗਿਆ ਸੀ ਕਲਾਸ ਤੇ ਥੱਲੇ ਆ। ਤੇ ਲੋ ਜੀ, ਹੁਣ ਅਸੀਂ ਲਗਾਈ ਕਲਾਸ, 1 ਘੰਟੇ ਦੀ ਕਲਾਸ ਸੀਗੀ, ਉਹ ਮੈਂ ਕਰਕੇ ਪੂਰੀ ਡਨ। ਤੇ ਹੁਣ ਆਪਾਂ ਚੱਲਦੇ ਹਾਂ ਘਰ ਤੇ ਘਰ ਜਾ ਕੇ ਕਰਦੇ ਹਾਂ ਆਪਣਾ ਨੈਕਸਟ। ਤੇ ਹੁਣ ਮੈਂ ਘਰ ਆ ਕੇ ਸਭ ਤੋਂ ਪਹਿਲੇ ਆਪਣਾ ਮੇਕਅਪ ਕੀਤਾ। ਅੱਜ ਬਹੁਤ ਸੋਹਣੀ ਧੁੱਪ ਹੈ ਬਾਹਰ ਤੇ ਮੈਂ ਯੈਲੋ ਕਲਰ ਦਾ ਸੂਟ ਪਾਇਆ। ਬਹੁਤ ਦਿਨ ਹੋ ਗਏ ਸੀ ਮੈਂ ਸੂਟ ਨਹੀਂ ਪਾਇਆ, ਮੈਂ ਸੋਚਿਆ ਚਲੋ ਅੱਜ ਸੂਟ ਪਾਉਂਦੀ ਹਾਂ ਤੇ ਆਪਣਾ ਮੇਕਅਪ ਕਰਦੀ ਹਾਂ ਡਨ। ਤੇ ਲੋ ਹੁਣ ਆਲਮੋਸਟ ਮੇਰਾ ਮੇਕਅਪ ਹੋ ਚੁੱਕਾ ਹੈ ਡਨ। ਤੇ ਵੀਡੀਓ ਕਿੱਦਾਂ ਦੀ ਲੱਗੀ ਮੇਰੀ ਅੱਜ ਦੀ ਮਾਰਨਿੰਗ ਰੂਟੀਨ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਜਿਨ੍ਹਾਂ ਨੇ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਮੇਰੇ ਚੈਨਲ ਨੂੰ, ਉਹ ਕਰ ਲਓ, ਤੇ ਜਿਨ੍ਹਾਂ ਨੇ ਕੀਤਾ ਉਹਨਾਂ ਦਾ ਬਹੁਤ ਬਹੁਤ thank you. ਤੇ ਲੋ ਆਪਣੀ ਹੁਣ ਫਾਈਨਲ ਲੁੱਕ ਮੈਂ ਤੁਹਾਡੇ ਸਾਹਮਣੇ ਲਿਆਂਦੀ ਆ। ਦੱਸੋ ਮੈਂ ਕਿੱਦਾਂ ਦੀ ਲੱਗ ਰਹੀ ਹਾਂ, ਸੋਹਣੀ ਲੱਗ ਰਹੀ ਹਾਂ ਕਿ ਨਹੀਂ, ਕਮੈਂਟ ਕਰਿਓ। ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। Thank you so much for watching ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਡੇ ਚੈਨਲ ਨੂੰ ਪਿਆਰ ਦੇਣ ਲਈ।